ਸਤਿ ਸ਼੍ਰੀ ਅਕਾਲ ਜੀ, khabarwaaletv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ, ਕੱਪੜਛਾਣ ਪ੍ਰੋਗਰਾਮ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਅੱਜ ਕੱਪੜਛਾਣ ਕਰਾਂਗੇ, punjab vidhan sabha ਦਾ budget session ਚੱਲ ਰਿਹਾ ਹੈ, ਜਿਹੜਾ ਕਿ ਬੜਾ ਹੰਗਾਮੇ ਪੂਰਵਕ ਹੈ। ਭਾਵੇਂ ਕਿ ਅੱਜ ਜਿਹੜਾ ਹੈਗਾ ਦੂਜਾ ਦਿਨ ਸੀ punjab vidhan sabha ਦੇ budget session ਦਾ, ਜਿਹੜਾ ਕਿ ਸਵੇਰੇ ਗਿਆਰਾਂ ਵਜੇ ਇੱਕ ਸਿਟਿੰਗ ਸੀ, ਜਿਹੜਾ ਹੁਣ ਤੱਕ ਜਾਣੀ ਕਿ ਦੇਰ ਸ਼ਾਮ ਤੱਕ ਚੱਲਦਾ ਰਿਹਾ। ਪਰ ਇਸ ਵਿੱਚ ਜਿਹੜਾ ਹੈਗਾ ਆਪਾਂ ਮੁੱਖ ਅੰਸ਼ ਜਿਹੜਾ ਉਹਦਾ ਕੱਪੜਛਾਣ ਕਰਾਂਗੇ, ਤੁਹਾਡੇ ਸਾਹਮਣੇ ਉਹਦਾ ਲਿਆਵਾਂਗੇ ਅੱਜ ਕੀ ਕੀ ਹੋਇਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਅੱਜ ਮੁੱਖ ਮੰਤਰੀ ਜਿਹੜਾ ਹੈ bhagwant mann ਜੀ ਹੋਰੀ ਅੱਜ punjab vidhan sabha ਦੇ budget session ਵਿੱਚ ਨਹੀਂ ਪੁੱਜੇ, ਜਿਸ ਕਾਰਨ ਉਹ ਨਜ਼ਾਰਾ ਨਹੀਂ ਆਇਆ ਜਿਹੜਾ ਕਿ ਭਾਵੇਂ ਲਾਈਵ ਚੱਲਦਾ ਹੁੰਦਾ, ਦਰਸ਼ਕ ਦੇਖਦੇ ਹੁੰਦੇ ਆ, ਤਾਵਲੇ ਹੁੰਦੇ ਆ, ਕਿਉਂਕਿ ਮੁੱਖ ਮੰਤਰੀ bhagwant mann ਦੀ ਆਮ ਤੌਰ ਤੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਵਿਰੁੱਧ ਤੰਜ ਕਸੇ ਜਾਂਦੇ ਆ ਤੇ ਆਹਮੋ ਸਾਹਮਣੇ ਜਿਹੜੀ ਹੈਗੀ ਆ ਤਾਨੇਬਾਜ਼ੀ ਜਿਹੜੀ ਹੁੰਦੀ ਆ, ਸਰੀਕੇਬਾਜ਼ੀ, ਉਹ ਸਾਹਮਣੇ ਲੋਕ ਦੇਖਦੇ ਨੇ, ਲਾਈਵ ਦੇਖਦੇ ਨੇ। ਕਿਉਂਕਿ ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਸ ਸਮੇਂ punjab vidhan sabha ਦੀ ਕਾਰਵਾਈ ਲਾਈਵ ਨਹੀਂ ਦਿਖਾਈ ਜਾਂਦੀ ਸੀ। ਆਓ ਆਓ ਫਿਰ ਅੱਜ ਆਪਾਂ ਇਹ 'ਤੇ ਗੱਲ ਕਰਦੇ ਹਾਂ, ਕਿਉਂਕਿ ਇਸ ਸਰਕਾਰ ਨੇ ਸ਼ੁਰੂ ਤੋਂ ਹੀ ਕਹਿ ਦਿੱਤਾ ਸੀ ਲੋਕਾਂ ਦੇ ਚੁਣ ਕੇ ਆਏ ਨੁਮਾਇੰਦੇ ਆ ਤੁਸੀਂ, punjab vidhan sabha ਦੇ ਜਿਹੜੇ M L A ਚੁਣ ਕੇ ਆਉਂਦੇ ਆ। ਪਰ ਮੁੱਖ ਮੰਤਰੀ bhagwant mann ਨੇ ਪਹਿਲੇ ਦਿਨੋਂ ਹੀ ਕਹਿ ਦਿੱਤਾ ਸੀ ਕਿ ਤੁਹਾਨੂੰ ਲੋਕ ਦੇਖਣ, ਤੁਹਾਡੇ ਹਲਕੇ ਦੇ ਦੇਖਣ ਕਿ ਸਾਡੀ ਖਾਤਰ ਜਿਹੜਾ ਚੁਣ ਕੇ ਨੁਮਾਇੰਦਾ ਭੇਜਿਆ ਹੋਇਆ ਹੈ ਉਹ ਕੀ ਆਵਾਜ਼ ਉਠਾਉਂਦਾ ਹੈ। ਅੱਜ ਜਿਹੜੀ ਆਪਾਂ ਗੱਲ ਕਰਦੇ ਹਾਂ, ਮੁੱਖ ਮੰਤਰੀ bhagwant mann ਹੁਣੀ ਜਿਹੜੇ ਹੈਗੇ ਆ ਅੱਜ ਪੰਜਾਬ ਸਰਕਾਰ ਦੀਆਂ ਜ਼ਰੂਰੀ ਰੁਝੇਵੇਂ ਦੀਆਂ ਜਿਹੜੀਆਂ ਮੀਟਿੰਗਾਂ ਸੀ ਉਹਦੇ ਵਿੱਚ ਬਿਜੀ ਸੀ, ਕਿਉਂਕਿ ਫਿਰ ਸ਼ਾਮ ਨੂੰ ਮੁੱਖ ਮੰਤਰੀ bhagwant mann ਨੇ ਗਵਰਨਰ ਦੇ ਨਾਲ ਚਾਹ ਵੀ ਪੀਤੀ ਤੇ ਔਰ ਪੰਜਾਬ ਦੇ ਮਸਲਿਆਂ ਬਾਰੇ ਜਿਹੜੀ ਚਰਚਾ ਕੀਤੀ, ਕਿਉਂਕਿ ਪੰਜਾਬ ਦੀਆਂ ਯੂਨੀ ਦੋ ਤਿੰਨ ਯੂਨੀਵਰਸਿਟੀਆਂ, ਚਾਰ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਜਿਹੜੇ ਲਾਣੇ ਆ ਉਹਨਾਂ ਬਾਰੇ ਵੀ ਉਹਨਾਂ ਨੇ ਚਰਚਾ ਕੀਤੀ। ਤੇ ਆਪਾਂ ਸਿੱਧਾ ਫਿਰ punjab vidhan sabha ਦੇ ਵਿੱਚ ਚੱਲਦੇ ਹਾਂ। punjab vidhan sabha ਦੇ ਵਿੱਚ ਜਾਣੀ ਕਿ ਇੱਕ ਦੋ ਵਾਰ ਜਿਹੜਾ ਹੈਗਾ ਵਿਰੋਧੀ ਧਿਰ ਨੇ, ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਕਾਂਗਰਸ ਦੇ, ਉਹਨਾਂ ਨੇ ਬਾਈਕਾਟ ਕੀਤਾ, ਪਰ ਵਿਰੋਧੀ ਧਿਰ ਵੀ ਅੱਜ ਖਿੰਡੀ ਪੁੰਡੀ ਰਹੀ। ਕਿਉਂਕਿ ਦੱਸ ਦਈਏ, ਕਿਉਂਕਿ ਵਿਰੋਧੀ ਧਿਰ ਦੇ ਵਿੱਚ ਮੇਨ ਕਾਂਗਰਸ ਹੀ ਹੈ, ਕਾਂਗਰਸ ਹੈ, ਪਰ ਕਾਂਗਰਸ ਦੀ ਭਾਵੇਂ ਕਿ ਸੁਰ ਜਿਹੜੀ ਹੈਗੀ ਆ ਸਭ ਜਾਣਦੇ ਆ ਵੀ ਇਕੱਠੀ ਨਹੀਂ ਹੈਗੀ ਆ। ਇਸੇ ਤਰ੍ਹਾਂ ਹੀ ਜਿਹੜੇ ਅਕਾਲੀ ਦਲ ਦੇ ਦੋ ਵਿਧਾਇਕ ਰਹਿ ਗਏ ਆ, ਭਾਵੇਂ ਕਿ ਇੱਕ ਜਿਹੜੇ ਹੈਗੇ ਆ ਸੁੱਖੀ, ਜਿਹੜੇ ਸੁਖਵਿੰਦਰ, ਡਾਕਟਰ ਸੁਖਵਿੰਦਰ ਸੁੱਖੀ ਆ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਤੇ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਦੋ ਕਿਹੜੇ M L A Akali Dal ਦੇ ਰਹਿ ਗਏ ਨੇ, ਗਨੀਵ ਕੌਰ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਪਤਨੀ ਨੇ ਗਨੀਵ ਕੌਰ, ਉਹ ਵੀ ਨਹੀਂ ਆਏ। ਤੇ ਨਾਲ ਹੀ ਨਾ ਹੀ ਆਏ ਮਨਪ੍ਰੀਤ ਸਿੰਘ ਇਆਲੀ, ਭਾਵੇਂ ਉਹ ਜਿਹੜੇ ਪਤਾ ਲੱਗਿਆ ਵੀ ਜਿਹੜੇ ਹੈਗੇ ਆ ਭਰਤੀ ਮੁਹਿੰਮ ਜਿਹੜੀ ਅਕਾਲੀ ਦਲ ਦੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਐਲਾਨੀ ਆ, ਉਹਦੇ ਮੈਂਬਰ ਨੇ, ਸਰਗਰਮ ਮੈਂਬਰ ਨੇ ਪੰਜ ਮੈਂਬਰੀ ਕਮੇਟੀ ਦੇ, ਉਹ ਭਰਤੀ ਮੁਹਿੰਮ 'ਚ ਬਿਜੀ ਸੀ। ਦੋਨੇ ਇਹ ਹਾਜ਼ਰ ਗੈਰ ਹਾਜ਼ਰ ਰਹੇ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਅਮਨ ਅਰੋੜਾ, ਡਾਕਟਰ ਜਿਹੜੇ ਅਮਨ ਅਰੋੜਾ ਨੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ, ਉਹ ਲਗਾਤਾਰ ਦੋ ਦਿਨ ਤੋਂ ਜਿਹੜੇ ਹੈਗੇ ਗੈਰ ਹਾਜ਼ਰ ਨੇ। ਇਸੇ ਤਰ੍ਹਾਂ ਹੀ ਅੱਜ ਸੁਖਪਾਲ ਸਿੰਘ ਖਹਿਰਾ ਵੀ ਪ੍ਰਗਟ ਹੋ ਗਏ ਨੇ। ਭਾਵੇਂ ਕਿ ਪਿਛਲੀ ਵਾਰ ਜਿਹੜਾ ਦੋ ਦਿਨ ਦਾ ਸਪੈਸ਼ਲ ਸੈਸ਼ਨ ਹੋਇਆ ਸੀ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਨਹੀਂ ਪਹੁੰਚੇ ਸੀ ਤੇ ਪਰਸੋਂ ਤੋਂ ਸਟਾਰਟ ਹੋਇਆ, ਸ਼ੁੱਕਰਵਾਰ ਤੋਂ ਸਟਾਰਟ ਹੋਇਆ punjab vidhan sabha ਦਾ ਸੈਸ਼ਨ, ਉਦੋਂ ਵੀ ਨਹੀਂ ਆਏ ਤੇ ਅੱਜ ਸੈਸ਼ਨ ਚੱਲਦੇ ਦੇ ਦੌਰਾਨ ਉਹਨਾਂ ਦੀ ਐਂਟਰੀ ਹੋਈ। ਉਹ ਆ ਕੇ ਸਿੱਧੇ ਪ੍ਰਗਟ ਸਿੰਘ ਦੇ ਨਾਲ ਬੈਠ ਗਏ। ਪ੍ਰਗਟ ਸਿੰਘ ਦੇ ਨਾਲ ਬੈਠੇ ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਪ੍ਰਸ਼ਨ ਕਾਲ ਦੇ ਵਿੱਚ ਜ਼ੀਰੋ ਆਵਰ ਦੇ ਵਿੱਚ ਟਾਈਮ ਲੈਣਾ ਚਾਹਿਆ, ਪਰ ਜਿਹੜਾ ਹੈਗਾ ਵਿਧਾਨ ਵਿਧਾਨ ਸਭਾ ਦੇ ਸਪੀਕਰ ਨੇ ਉਹਨਾਂ ਨੂੰ ਟਾਈਮ ਨਹੀਂ ਦਿੱਤਾ, ਕਿਉਂਕਿ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਪਹਿਲਾਂ ਹੱਥ ਖੜ੍ਹੇ ਕਰ ਦਿੰਦੇ ਸੀ ਵਿਧਾਇਕ, ਉਹਨਾਂ ਨੂੰ ਉਠਾ ਲੈਂਦੇ ਸੀ, ਜਿਸ ਕਾਰਨ ਉਹ ਥੋੜ੍ਹੀ ਦੇਰ ਪ੍ਰਤਾਪ ਸਿੰਘ ਬਾਜਵਾ ਕੋਲੇ ਗਏ ਤੇ ਫਿਰ ਆਪਣੀ ਕੁਰਸੀ ਤੇ ਆ ਗਏ ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਖੜ੍ਹੇ ਹੋ ਕੇ ਬੋਲਣਾ ਕਰ ਸ਼ੁਰੂ ਕਰ ਦਿੱਤਾ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਨੇ ਇਸ਼ਾਰਾ ਕੀਤਾ ਵੀ ਤੁਸੀਂ ਮੇਰੇ ਖਾਤਰ ਖੜੋ, ਤਾਂ ਉਹਨਾਂ ਨੇ ਜਿਹੜਾ ਹੈਗਾ ਬਿੱਲ ਦੇ ਵਿੱਚ ਜਾ ਕੇ ਪਹਿਲਾਂ ਥੋੜ੍ਹੇ ਨਾਅਰੇ ਇਤਰਾਜ਼ ਕੀਤਾ ਵੀ ਸਾਨੂੰ ਟਾਈਮ ਨਹੀਂ ਦਿੱਤਾ ਜਾਂਦਾ ਸੁਖਪਾਲ ਸਿੰਘ ਖਹਿਰਾ ਨੂੰ, ਫਿਰ ਵਾਕ ਆਊਟ ਕੀਤਾ। ਬਾਈਕਾਟ ਜਦੋਂ ਕਰਨ ਲੱਗੇ ਤਾਂ ਉਸ ਸਮੇਂ ਲਾਡੀ ਢੋਸ ਤੇ ਜਿਹੜੇ ਰਾਣਾ ਗੁਰਜੀਤ ਸਿੰਘ ਜਿਹੜੇ ਹੈਗੇ ਆ ਉਹ ਬੈਠੇ ਰਹੇ ਕਾਂਗਰਸ ਦੇ ਵਿਧਾਇਕ, ਭਾਵੇਂ ਕਿ ਆਮ ਵਿਰੋਧੀ ਧਿਰ ਦੇ ਨੇਤਾ ਉੱਠ ਕੇ ਚਲੇ ਗਏ ਆਪਣੇ ਵਿਧਾਇਕਾਂ ਦੇ ਨਾਲ। ਫਿਰ ਥੋੜ੍ਹੀ ਦੇਰ ਤੱਕ ਲਾਡੀ ਢੋਸ ਵੀ ਚਲੇ ਗਏ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਰਾਣਾ ਗੁਰਜੀਤ ਸਿੰਘ ਜਿਹੜੇ ਹੈਗੇ ਆ ਥੋੜ੍ਹਾ ਉੱਠ ਕੇ ਫਿਰ ਗੇਟ ਕੋਲੋਂ ਫਿਰ ਆ ਕੇ ਬੈਠ ਗਏ। ਇਹਦੇ ਨਾਲ ਸਪਸ਼ਟ ਹੋ ਗਿਆ ਕਿ punjab vidhan sabha ਦੇ ਵਿੱਚ ਕਾਂਗਰਸ ਦੇ ਉਹਦੇ ਸੁਖਪਾਲ ਸਿੰਘ ਖਹਿਰਾ ਦੇ ਵਿਰੁੱਧ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਜਿਹੜਾ ਹੈਗਾ ਸੱਤੀ ਦਾ ਅੰਕੜਾ ਰਾਣਾ ਗੁਰਜੀਤ ਦਾ ਉਹ ਨਹੀਂ ਉਹਨਾਂ ਨੇ ਉਹਦਾ ਵਾਕਆਊਟ ਕੀਤਾ ਸੈਸ਼ਨ ਦਾ, ਜਿਹੜੇ ਕਿ ਉਹਦੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ। ਭਾਵੇਂ ਕਿ ਦੂਜੇ ਪਾਸੇ ਆਪਾਂ ਜਿਹੜੀ ਗੱਲ ਕਰਦੀ ਉਹਦੇ ਵਿੱਚ ਕੀ ਕੀ ਹੋਇਆ, ਦੇਖੋ ਤਿੱਖੀ ਨੋਕ ਝੋਕ ਤਾਂ ਹੋਣੀ ਸੀ, ਤਿੱਖੀ ਨੋਕ ਝੋਕ ਵੀ ਹੋਈ। ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਗੱਲਾਂ ਦੱਸ ਦਈਏ ਕਿ ਇੱਕ ਵਿਧਾਇਕ ਨੇ ਜਿਹੜੇ ਦੇਵਮਾਨਾ ਵਿਧਾਇਕ ਨੇ ਦਰਖਤਾਂ ਦਾ ਉਠਾਇਆ ਮੁੱਦਾ ਵੀ ਜਿਹੜੇ ਸੜਕਾਂ ਦੇ ਕਿਨਾਰਿਆਂ ਤੇ ਦਰਖਤ ਨੇ ਉਹ ਟੇਢੇ ਮੇਢੇ ਹੁੰਦੇ ਨੇ, ਜਿਹਦੇ ਨਾਲ ਹਾਦਸੇ ਹੁੰਦੇ ਨੇ, ਤੇ ਉਹਨਾਂ ਨੇ ਦੱਸਿਆ ਵੀ ਤਾਜ਼ਾ ਮੌਤ ਵੀ ਹੋਈ ਆ, ਉਹਨਾਂ ਨੂੰ ਕੱਟਣ ਬਾਰੇ ਜਿਹੜਾ ਹੈਗਾ ਸੁੱਕੇ ਦਰਖਤਾਂ ਨੂੰ ਕੱਟਣ ਬਾਰੇ ਜੰਗਲਾਤ ਮੰਤਰੀ ਜੀ ਦੱਸਣ ਵੀ ਉਹ ਕਦੋਂ ਕੱਟ ਕੱਟਣਗੇ, ਕੀ ਹੈਗੀ ਪਾਲਿਸੀ। ਤੇ ਇਸੇ ਤਰ੍ਹਾਂ ਹੀ ਨਾਲ ਸਪਲੀਮੈਂਟਰੀ ਦੇ ਵਿੱਚ ਬਠਿੰਡਾ ਦੇ ਵਿਧਾਇਕ ਨੇ ਵੀ ਜਿਹੜਾ ਹੈਗਾ ਸਵਾਲ ਕੀਤਾ, ਮਿਸਟਰ ਗਿੱਲ ਨੇ ਵੀ ਕਿਹਾ ਵੀ ਜਿਹੜੀਆਂ ਹੈਗੀਆਂ ਉਹਨੇ ਮੌਤਾਂ ਦਾ ਵੀ ਅੰਕੜਾ ਦੱਸਿਆ ਵੀ ਜਿਹੜੇ ਦਰਖਤ ਡਿੱਗਣ ਦੇ ਨਾਲ ਰੋਡ ਦੇ ਕਿਨਾਰੇ ਤੇ ਦੋ ਮੌਤਾਂ ਹੋ ਗਈਆਂ ਸੀ ਤੇ ਇਸ ਕਰਕੇ ਬਹੁਤ ਜ਼ਰੂਰੀ ਆ ਇਹਦਾ ਸਰਵੇ ਹੋਣਾ। ਤਾਂ ਉਸ ਸਮੇਂ ਜਿਹੜੇ ਜੰਗਲਾਤ ਮੰਤਰੀ ਆ ਲਾਲ ਚੰਦ ਕਟਾਰੂ ਚੱਕ, ਉਹਨਾਂ ਨੇ ਖੜ੍ਹੇ ਹੋ ਕੇ ਦੱਸਿਆ ਕਿ ਅਸੀਂ ਅਪ੍ਰੈਲ ਦੇ ਵਿੱਚ ਦੂਜੇ ਹਫ਼ਤੇ ਇਹ ਜਿਹੜਾ ਹੈਗਾ ਸਰਵੇ ਕਰਾ ਰਹੇ ਹਾਂ ਵੀ ਜਿਹੜਾ ਹੈਗਾ ਹੋਰ ਵੀ ਸਾਰੇ ਸਦਨ ਦੇ ਵਿਧਾਇਕ ਸੁਣਨ ਵੀ ਜਿਨ੍ਹਾਂ ਦੇ ਵੀ ਇਸ ਤਰ੍ਹਾਂ ਦੇ ਜਿਹੜੇ ਟੇਢੇ ਮੇਢੇ ਦਰਖਤ ਆ ਜਾਂ ਜਿਹੜੀਆਂ ਮੌਤਾਂ ਲਈ ਜਿਹੜਾ ਹੈਗਾ ਜ਼ਿੰਮੇਵਾਰ ਨੇ ਜਿਹੜੇ ਕਿ ਲੋਕਾਂ ਨੂੰ ਜਿਹੜੇ ਹੈਗੇ ਆ ਹਾਦਸਿਆਂ ਦਾ ਸ਼ਿਕਾਰ ਹੋ ਸਕਦੇ ਨੇ, ਉਹਨਾਂ ਦਰਖਤਾਂ ਨੂੰ ਜਿਹੜੇ ਸੁੱਕੇ ਹੋਏ ਨੇ ਉਹਨਾਂ ਦਾ ਸਰਵੇ ਕਰਾ ਕੇ ਅਸੀਂ ਜਲਦੀ ਹੀ ਜਿਹੜਾ ਹੈਗਾ ਉਹਨੂੰ ਰਿਮੂਵ ਕਰਵਾ ਸਕਦੇ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਇੱਕ ਬਾਅਦ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜੇ ਆਜ਼ਾਦ ਵਿਧਾਇਕ ਆ, ਰਾਣਾ ਗੁਰਜੀਤ ਦੇ ਪੁੱਤਰ, ਉਹਨਾਂ ਨੇ ਜਿਹੜਾ ਮੁੱਦਾ ਉਠਾਇਆ। ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਸਥਿਤੀ ਬਹੁਤ ਮਾੜੀ ਆ। ਉਹਨਾਂ ਨੇ ਕਿਹਾ ਕਿ ਅਸਲਾ ਤੁਸੀਂ ਦੇਖਿਆ ਜਾ ਸਕਦਾ ਬਹੁਤ ਜ਼ਿਆਦਾ ਲੋਕਾਂ ਕੋਲੇ ਆ ਤੇ ਔਰ ਕ੍ਰਾਈਮ ਵੀ ਜਿਹੜਾ ਹੈਗਾ ਬਹੁਤ ਰੇਸ਼ੋ ਵੱਧ ਰਹੀ ਆ। ਉਹਨਾਂ ਕਿਹਾ ਕਿ ਕ੍ਰਾਈਮ ਕਰਕੇ ਜਿਹੜੇ ਹੈਗੇ ਆ ਲੋਕ ਜੇਲ੍ਹਾਂ ਦੇ ਵਿੱਚ ਚਲੇ ਜਾਂਦੇ ਆ, ਖਤਰਨਾਕ ਲੋਕ, ਉਹ ਤੋਂ ਉਹ ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਮਹੀਨੇ ਬਾਅਦ ਵਾਲੀ ਜ਼ਮਾਨਤ ਨੂੰ ਸਖਤ ਕੀਤਾ ਜਾਵੇ, ਉਹਨਾਂ ਦਾ ਵਧਾਇਆ ਜਾਵੇ, ਸਖਤ ਵੱਡਾ ਕਾਨੂੰਨ ਬਣਾਇਆ ਜਾਵੇ, ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਜਿਹੜੇ ਹੈਗੇ ਅਜਿਹੇ ਅਪਰਾਧੀਆਂ ਨੂੰ ਨੱਥ ਪਾਈ ਜਾ ਸਕੇ। ਭਾਵੇਂ ਕਿ ਸਦਨ ਦੇ ਵਿੱਚ ਉਹਨਾਂ ਦੇ ਹੱਕ ਵਿੱਚ ਵੀ ਵੱਡੀ ਗਿਣਤੀ 'ਚ ਆਵਾਜ਼ ਉੱਠੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਹੈਗੇ ਆ ਇੱਕ ਬੰਦੇ ਨੂੰ ਜਿਹੜਾ ਹੁੰਦਾ ਲੀਡਰ ਨੂੰ, ਨੇਤਾ ਨੇਤਾ ਨੂੰ, ਵੱਡਿਆਂ ਨੂੰ ਪੱਚੀ ਪੱਚੀ ਗਨਮੈਨ ਦਿੱਤੇ ਜਾਂਦੇ ਨੇ ਤੇ ਜਦ ਕਿ ਥਾਣਿਆਂ ਦੇ ਵਿੱਚ ਇੱਕ ਥਾਣੇ ਦੇ ਵਿੱਚ ਪੱਚੀ ਮੁਲਾਜ਼ਮ ਨਹੀਂ ਹੁੰਦੇ, ਕੀ ਉਹਦੀ ਸੁਰੱਖਿਆ ਜ਼ਿਆਦਾ ਜ਼ਰੂਰੀ ਹੈ? ਉਹਨਾਂ ਕਿਹਾ ਕਿ ਜਿਹੜਾ ਹੈਗਾ ਇੱਕ ਨੇਤਾ ਕੋਲੇ ਚਾਰ ਗਨਮੈਨ ਹੀ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਕਿਹਾ ਕਿ ਇਸ ਤਰ੍ਹਾਂ ਜਿਹੜਾ ਹੈਗਾ ਉਹ ਮਿਸਯੂਜ਼ ਵੀ ਫੋਰਸਿਸ ਦਾ ਹੁੰਦਾ, ਨਾ ਕੋਈ ਖਤਰਾ ਹੁੰਦਾ, ਟੌਰ ਟਪੱਕੇ ਖਾਤਰ ਘਰੇਲੂ ਕੰਮਾਂ ਖਾਤਰ ਗਨਮੈਨ ਲਏ ਜਾਂਦੇ ਨੇ। ਉਹਨਾਂ ਕਿਹਾ ਕਿ ਬਾਅਦ ਦੇ ਵਿੱਚ ਡਿਪਰੈਸ਼ਨ ਵੀ ਹੁੰਦੇ ਆ, ਜਦੋਂ ਸਰਕਾਰਾਂ ਚਲੀਆਂ ਜਾਂਦੀਆਂ ਨੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਕਿੱਥੇ ਪੱਚੀ ਤੀਹ ਗਨਮੈਨ ਲੈਣ ਵਾਲੇ ਬੰਦੇ ਰੱਖਣ ਵਾਲੇ ਤੇ ਉਹਨਾਂ ਕੋਲੇ ਦੋ ਰਹਿ ਜਾਂਦੇ ਆ ਗਨਮੈਨ। ਜੇ ਫਿਰ ਇਸ ਡਿਪਰੈਸ਼ਨ ਤੋਂ ਬਚਣ ਦੇ ਲਈ ਗਨਮੈਨਾਂ ਦੀ ਗਿਣਤੀ ਜਿਹੜੀ ਹੈਗੀ ਆ ਘਟਾਈ ਜਾਵੇ। ਉਹਨਾਂ ਕਿਹਾ ਕਿ ਮੈਂ ਜਦੋਂ ਇੱਕ ਦੋ ਵਾਰ ਛੱਬੀ ਸੈਕਟਰ ਦੇ ਵਿੱਚ ਸਕੂਲ ਦੇ ਵਿੱਚ ਗਿਆ, ਉਹਨਾਂ ਕਿਹਾ ਰਾਣਾ ਇੰਦਰ ਪ੍ਰਤਾਪ ਨੇ ਕਿਹਾ ਕਿ ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਗੱਡੀਆਂ ਲਈ ਖੜ੍ਹੇ ਆ, ਕਿਉਂਕਿ ਸਾਹਿਬ ਦੇ ਬੱਚਿਆਂ ਨੂੰ ਸਕੂਲੋਂ ਲੈਣ ਲਈ, ਕਿਉਂਕਿ ਉਹ ਸਕੂਲ ਦੇ ਇਹਨਾਂ ਦੇ ਘਰਾਂ ਦੇ ਕੰਮ ਕਰਨ ਦੇ ਲਈ ਹੀ ਜਿਹੜੇ ਰੱਖੇ ਗਏ ਨੇ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਿਹੜੀ ਹੈਗੀ ਆ ਗਿਣਤੀ ਘਟਾਈ ਜਾਵੇ, ਥਾਣਿਆਂ ਨੂੰ ਫੋਰਸ ਜਿਹੜੀ ਹੈਗੀ ਆ ਵਧਾਈ ਜਾਵੇ, ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹਨੂੰ ਉਹ 'ਤੇ ਕਾਬੂ ਪਾਇਆ ਜਾਵੇ। ਪ੍ਰਸ਼ਨ ਕਾਲ ਦੇ ਦੌਰਾਨ ਜਿਹੜਾ ਹੈਗਾ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਵੀ ਜਿਹੜਾ ਹੈਗਾ ਮੁੱਦਾ ਉਠਾਇਆ, ਕਿਉਂਕਿ ਉਹਨੇ ਪੁਲਾਂ ਦਾ ਮੁੱਦਾ ਉਠਾਇਆ ਵੀ ਡੇਰਾਬੱਸੀ ਜੀਰਕਪੁਰ ਜਿਹੜਾ ਹੈਗਾ ਇੱਕ ਬਾਰਡਰ ਜਿਹੜਾ ਹੈਗਾ ਏਰੀਆ ਵਾ, ਪੂਰਾ ਟਰਾਈ ਸਿਟੀ ਦਾ ਮੇਨ ਪਾਰਟ ਆ ਸਾਰਾ, ਜਿਹੜਾ ਹੈਗਾ ਪੰਚਕੂਲੇ ਨੂੰ ਔਰ ਜਿਹੜਾ ਸ਼ਿਮਲੇ ਨੂੰ, ਦਿੱਲੀ ਨੂੰ, ਇਹ ਸਾਰਾ ਇੱਥੋਂ ਦੇ ਜਿਹੜਾ ਟ੍ਰੈਫਿਕ ਜਾਂਦਾ। ਉਹਨੇ ਕਿਹਾ ਕਿ ਪੂਰੇ ਜਾਮ ਲੱਗ ਜਾਂਦੇ ਨੇ, ਇਸ ਕਰਕੇ ਜਿਹੜੇ ਅੰਗਰੇਜ਼ਾਂ ਵੇਲੇ ਦੇ ਛੋਟੇ ਪੁਲ ਬਣੇ ਹੋਏ ਨੇ ਉਹਨਾਂ ਨੂੰ ਵੱਡਾ ਕਰਕੇ ਜਿਹੜਾ ਹੈਗਾ ਰੋਡ ਚੌੜੇ ਕਰੇ ਜਾਣ ਔਰ ਫਲਾਈਓਵਰ ਬਣਾਇਆ ਜਾਵੇ। ਭਾਵੇਂ ਕਿ ਪਹਿਲਾਂ ਉਹਨਾਂ ਨੇ ਸਵਾਲ ਕੀਤਾ ਸੀ ਤਾਂ ਜਿਹੜੇ ਪੀ ਡਬਲਯੂ ਮਿਨਿਸਟਰ ਆ ਹਰਭਜਨ ਸਿੰਘ ਏ ਟੀ ਓ ਨੇ ਉਹ ਨਾਂ ਦੇ ਵਿੱਚ ਜਵਾਬ ਦਿੱਤਾ ਵੀ ਇਹ ਅਜਿਹਾ ਕੋਈ ਨਹੀਂ ਹੈ, ਪਰ ਉਹਨਾਂ ਨੇ ਜਿਹੜਾ ਹੈਗਾ ਅਪੀਲ ਕੀਤੀ ਜਿਹੜੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਗਰਜਣ ਲੱਗ ਗਏ ਤੇ ਔਰ ਕਹੇ ਵੀ ਸਰ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਹਾਂ, ਕਿਉਂਕਿ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਮੈਂ ਇੱਕ ਵਿਧਾਇਕ ਹਾਂ, ਅਸੀਂ ਜ਼ਿੰਮੇਵਾਰ ਹਾਂ, ਸਾਨੂੰ ਜਦ ਕਰਾਉਣਾ ਚਾਹੀਦਾ। ਭਾਵੇਂ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਉਹਨਾਂ ਦੀ ਵਕਾਲਤ ਕੀਤੀ, ਜਿਸ ਤੋਂ ਬਾਅਦ ਹਰਭਜਨ ਸਿੰਘ ਮੰਤਰੀ ਜਿਹੜੇ ਈਟੀਓ ਨੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਇਸ ਨੂੰ ਜਲਦੀ ਬਣਾ ਦਿਆਂਗੇ। ਇਸੇ ਤਰ੍ਹਾਂ ਹੀ ਬਹੁਤ ਸਾਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਸਵਾਲ ਉੱਠੇ। ਇੱਕ ਦਿਲਚਸਪ ਗੱਲ ਉਸ ਸਮੇਂ ਹੋਈ ਜਦੋਂ ਸੱਤਾਧਾਰੀ ਧਿਰ ਵੱਲੋਂ ਮੰਤਰੀ ਲਾਲਜੀਤ ਭੁੱਲਰ ਨੇ ਸਵਾਲ ਚੁੱਕ ਦਿੱਤੇ ਹੱਥ ਖੜਾ ਕਰਕੇ, ਕਿਉਂ ਆਪਣੇ ਸਪੀਕਰ ਨੂੰ ਕਿਹਾ, ਕੁਲਤਾਰ ਸਿੰਘ ਸੰਧਵਾਂ ਨੂੰ, ਸਪੀਕਰ ਸਾਹਿਬ ਤੁਸੀਂ ਵਿਰੋਧੀ ਧਿਰ ਦੇ ਜਿਹੜੇ ਹੈਗੇ ਆ ਮੈਂਬਰ ਨੇ, ਭਾਵੇਂ ਘੱਟ ਆ, ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਟਾਈਮ ਦਿੰਦੇ ਹੋ, ਤੁਸੀਂ ਸਾਡੇ ਵਾਲੇ ਪਾਸੇ ਸਰਕਾਰ ਵਾਲੇ ਪਾਸੇ ਚੁਰਾਨਵੇਂ ਐਮ ਐਲ ਏ ਨੇ, ਤੁਸੀਂ ਇਹਨਾਂ ਨੂੰ ਬਹੁਤ ਘੱਟ ਟਾਈਮ ਦਿੰਦੇ ਹੋ। ਭਾਵੇਂ ਕਿ ਸਪੀਕਰ ਸਾਹਿਬ ਨੇ ਸਪੀਕਰ ਨੇ ਟਾਲਣ ਦੀ ਗੱਲ ਕੀਤੀ ਵੀ ਬੈਠ ਜਾ, ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਤਾਂ ਉਹਨਾਂ ਕਿਹਾ ਕਿ ਸਪੀਕਰ ਸਾਹਿਬ ਮੈਨੂੰ ਤੁਸੀਂ ਪਲੋਸਣ ਦਾ ਪਲੋਸਣ ਦੀ ਨਾ ਕੋਸ਼ਿਸ਼ ਕਰੋ, ਮੈਂ ਜਿਹੜੀ ਗੱਲ ਕਰਦਾ ਉਹ ਦੱਸੋ, ਤੁਸੀਂ ਤੁਸੀਂ ਸਾਨੂੰ ਟਾਈਮ ਨਹੀਂ ਦਿੰਦੇ। ਤਾਂ ਉਹ ਕਹਿੰਦੇ ਵੀ ਤੁਸੀਂ ਜਦੋਂ ਮਰਜ਼ੀ ਲਓ, ਪਰ ਫਿਰ ਵੀ ਜਿਹੜੇ ਹੈਗੇ ਆ ਇਸ ਕਰਕੇ ਟਾਈਮ ਬੋਲਣ ਦਾ ਨਹੀਂ ਚਾਹੀਦਾ, ਇੱਥੇ ਕੰਮ ਚਾਹੀਦਾ ਵਿਧਾਨ ਸਭਾ ਦੇ ਵਿੱਚ। ਭਾਵੇਂ ਕਿ ਸਪੀਕਰ ਨੂੰ ਥੋੜ੍ਹਾ ਜਿਹਾ ਉਹਨਾਂ 'ਤੇ ਗਰਮ ਵੀ ਹੋਣਾ ਪਿਆ, ਤਾਂ ਉਧਰੋਂ ਜਿਹੜੀ ਮੰਤਰੀ ਦੀ ਵੀ ਟੋਨ ਜਿਹੜੀ ਹੈਗੀ ਆ ਗਰਮ ਵਾਲੀ ਸੀ, ਕਿਉਂਕਿ ਮੰਤਰੀ ਲਾਲਜੀਤ ਭੁੱਲਰ ਪਹਿਲਾਂ ਵੀ ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੋਲੇ, ਪਰ ਇਸ ਤਰ੍ਹਾਂ ਜਿਹੜੀਆਂ ਚਰਚਾਵਾਂ ਅੱਜ ਪੂਰੀਆਂ ਜ਼ੋਰਾਂ ਤੇ ਸਨ ਕਿ ਮੰਤਰੀ ਲਾਲਜੀਤ ਭੁੱਲਰ ਨੇ ਜਿਹੜਾ ਦੂਜੇ ਵਿਧਾਇਕਾਂ ਦਾ ਮੁੱਦਾ ਚੁੱਕਿਆ ਤਾਂ ਉਹਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਕਿਸੇ ਦਾ ਜਾਂ ਹਾਈ ਕਮਾਨ ਦਾ ਇਸ਼ਾਰਾ ਹੋ ਸਕਦਾ, ਕਿਉਂਕਿ ਇਸੇ ਤਰ੍ਹਾਂ ਪਹਿਲੀਆਂ ਵੀ ਜਦੋਂ ਸਰਕਾਰਾਂ ਚੱਲਦੀਆਂ ਸੀ ਤਾਂ ਉਸ ਸਮੇਂ ਵੀ ਜਿਹੜੇ ਸਪੀਕਰ ਨੂੰ ਜਿਹੜਾ ਵਿਧਾਨ ਸਭਾ ਦੇ ਸਪੀਕਰ ਹੁੰਦੇ ਸੀ ਉਹਨਾਂ ਨੂੰ, ਕਿਉਂਕਿ ਦੋਨਾਂ ਪਾਸਿਆਂ ਵੱਲ ਧਿਆਨ ਰੱਖਣਾ ਪੈਂਦਾ, ਉਹਨਾਂ ਨੇ ਵਿਰੋਧੀ ਧਿਰ ਵੀ ਚਲਾਉਣੀ ਹੁੰਦੀ ਆ, ਪਰ ਸੱਤਾਧਾਰੀ ਧਿਰ ਦੇ ਜਿਹੜੇ ਆਗੂ ਨੇ ਜਾਂ ਉਹ ਥੋੜ੍ਹਾ ਜਿਹਾ ਨਾਰਾਜ਼ ਵੀ ਹੋ ਜਾਂਦੇ ਆ, ਤਾਂ ਇਸ ਤਰ੍ਹਾਂ ਟਸਲ ਵੀ ਦੇਖੀ ਗਈ ਆ ਮੁੱਖ ਮੰਤਰੀ ਖੇਮੇ ਔਰ ਸਪੀਕਰ ਦੇ ਖੇਮੇ ਵਿੱਚ। ਹੁਣ ਆਪਾਂ ਅੱਗੇ ਵਧਦੇ ਹਾਂ, ਆਪਾਂ ਹੁਣ ਹੋਰ ਚਰਚਾ ਦੇਖੀਏ, ਚਰਚਾ ਕੀ ਕੀ ਰਹੀ punjab vidhan sabha ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਉਂ ਜਿਹੜੀ ਚਰਚਾ ਰਹੀ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਵਿਧਾਇਕ ਵੀ ਪੜ੍ਹੇ ਲਿਖੇ ਨਹੀਂ, ਪਰ ਵਿਧਾਇਕਾਂ ਨੂੰ ਬਹੁਤ ਸਾਰੇ ਵੱਡੀ ਗਿਣਤੀ ਵਿਧਾਇਕਾਂ ਨੂੰ ਅਜੇ ਤੱਕ ਸਵਾਲ ਜਿਹੜੇ ਹੈਗੇ ਆ ਪੁੱਛਣੇ ਨਹੀਂ ਆ ਰਹੇ, ਕਿਉਂਕਿ ਉੱਧਰੋਂ ਜਦੋਂ ਹੀ ਸਵਾਲ ਕਰਦੇ ਨੇ ਉਹ ਪ੍ਰਸ਼ਨ ਰੂਪ ਵਿੱਚ ਨਹੀਂ ਕਰ ਕਰਦੇ, ਕਿਉਂ ਜਿਸ ਉਹ ਸਿਰਫ ਕੰਮ ਨੂੰ ਡਿਮਾਂਡ ਰੱਖਣ ਵਰਗਾ ਸਵਾਲ ਕਰਦੇ ਵੀ ਡਿਮਾਂਡ ਦਿਓ, ਪਰ ਉੱਧਰੋਂ ਸਪੀਕਰ ਵੱਲੋਂ ਕਿਹਾ ਜਾਂਦਾ ਵੀ ਨਹੀਂ ਸਵਾਲ ਕਰੋ। ਕਈ ਵਾਰ ਤਾਂ ਸਪੀਕਰ ਨੂੰ ਖੁਦ ਉਹਨਾਂ ਦਾ ਗੱਲ ਦਾ ਸਵਾਲ ਬਣਾ ਕੇ ਮੰਤਰੀ ਨੂੰ ਕਹਿਣਾ ਪੈਂਦਾ ਹੈ। ਜਾਣੀ ਕਿ ਹੈਰਾਨੀ ਦੀ ਗੱਲ ਆ, ਕਿਉਂਕਿ ਇਹ ਬੱਚਿਆਂ ਨੂੰ ਤਾਂ ਜਿਹੜਾ ਹੈਗਾ ਪੜ੍ਹਾਉਣਾ ਥੋੜ੍ਹਾ ਜਿਹਾ ਉਹਨਾਂ ਦੇ ਫੀਡ ਕਰਨਾ ਔਖਾ, ਜਿਹੜੇ ਇੰਨੇ ਲੋਕਾਂ ਦੀ ਨੁਮਾਇੰਦਗੀ ਕਰਕੇ ਆ ਰਹੇ ਨੇ ਉਹ ਕੀ ਜਿਹੜੇ ਹੈਗੇ ਆ ਵਿਧਾਨ ਸਭਾ ਵੱਲੋਂ ਜਿਹੜੀ ਬਕਾਇਦਾ ਤੌਰ 'ਤੇ ਵਰਕਸ਼ਾਪਾਂ ਵੀ ਲਾਈਆਂ ਗਈਆਂ, ਪਹਿਲਾਂ ਉਹਨਾਂ ਨੂੰ ਸਿਖਾਇਆ ਵੀ ਗਿਆ ਵੀ ਪ੍ਰਸ਼ਨ ਕਾਲ ਕੀ ਹੁੰਦਾ, ਜ਼ੀਰੋ ਆਵਰ ਕੀ ਹੁੰਦਾ, ਅਤੇ ਉਹਦੇ ਵਿੱਚ ਵੀ ਜਿਹੜੀ ਹੈਗੀ ਆ ਬਹੁਤ ਘੱਟ ਲੋਕਾਂ ਨੂੰ ਜਿਹੜੇ ਬਹੁਤ ਘੱਟ ਵਿਧਾਇਕਾਂ ਨੂੰ ਪਤਾ ਉਹਦੇ ਵਿੱਚ, ਕਿਉਂਕਿ ਬਹੁਤ ਪੜ੍ਹੇ ਲਿਖੇ ਵੀ ਜਿਹੜੇ ਹੈਗੇ ਆ MLA, ਉਹ ਵੀ ਸਿਰਫ ਪ੍ਰਸ਼ਨ ਕਾ ਨੂੰ ਜਿਹੜੇ ਹੈਗੇ ਆ ਇੱਕ ਅ, ਬ- ਜਿਹੜਾ ਐਸੇ ਦੇ ਰੂਪ ਦੇ ਵਿੱਚ, ਡਿਮਾਂਡ ਦੇ ਰੂਪ ਦੇ ਵਿੱਚ ਅ, ਬੋਲਦੇ ਨੇ। ਪਰ ਇਹ ਹੈਰਾਨੀ ਦੀ ਗੱਲ ਆ ਕਿ ਇਹ MLA ਸਾਹਿਬ ਜਿਹੜੇ ਹੈਗੇ ਆ ਕਦੋਂ ਜਿਹੜੇ ਹੈਗੇ ਆ ਇਹ ਸਮਝਣਗੇ ਕਿ ਪ੍ਰਸ਼ਨ ਕੀ ਹੁੰਦਾ। ਅੱਜ ਦੇ ਸੈਸ਼ਨ ਦੌਰਾਨ ਜਿਹੜਾ ਹੈਗਾ ਮੰਤਰੀਆਂ ਦੀ ਵੀ ਗਿਣਤੀ ਘਟ ਗਈ ਸੀ, ਕਿਉਂਕਿ ਵਿਧਾਇਕਾਂ ਦੀ ਵੀ ਗਿਣਤੀ ਘਟ ਗਈ ਸੀ, ਕਿਉਂਕਿ ਜਿਹੜੇ ਅੱਜ ਪੰਜਾਬ ਦੇ ਅ, ਨਵੇਂ ਲਾਏ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਆ, ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਨੇ ਏਅਰਪੋਰਟ ਤੇ ਆਉਣਾ ਸੀ, ਉਹਨਾਂ ਦੇ ਸਵਾਗਤ ਲਈ ਚਲੇ ਗਏ ਸਨ। ਸਦਨ ਦੇ ਵਿੱਚ ਜਿਹੜੇ ਕਿ ਅ, ਮੰਤਰੀ ਕੁਲਦੀਪ ਸਿੰਘ ਅ, ਧਾਲੀਵਾਲ ਆ, ਜਿਹੜੇ ਕਿ ਸੁੱਚੇ ਮੂੰਹ ਬੈਠੇ ਰਹਿੰਦੇ ਨੇ ਪਿਛਲੇ ਸਮੇਂ ਤੋਂ, ਕਿਉਂਕਿ ਉਹਨਾਂ ਕੋਲੇ ਮਹਿਕਮੇ ਅਜਿਹੇ ਹਨ ਜਿਨ੍ਹਾਂ ਦਾ ਕੋਈ ਸਵਾਲ ਵੀ ਨਹੀਂ ਹੁੰਦਾ ਤੇ ਔਰ ਨਾ ਹੀ ਉਹ ਅ, ਸਾਹਮਣੇ ਜਿਹੜਾ ਹੈਗਾ ਵਿਰੋਧੀ ਧਿਰ ਨੂੰ ਅ, ਜਵਾਬ ਦਿੰਦੇ ਨੇ। ਪਰ ਅੱਜ ਕੁਲਦੀਪ ਸਿੰਘ ਧਾਲੀਵਾਲ ਅੱਜ ਆ, ਜਿਹੜੇ ਆਪਣੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨਾਲ ਭਿੜਦੇ ਦੇਖੇ ਗਏ, ਕਿਉਂਕਿ ਜਦੋਂ ਰਾਜਪਾਲ ਦੇ ਭਾਸ਼ਣ ਤੇ ਜਿਹੜਾ ਹੈਗਾ ਅ, ਹੋਣੀ ਸੀ, ਬਹਿਸ ਹੋਣੀ ਸੀ, ਉਹਦੇ ਤੇ ਬੋਲਦੇ ਸੀ, ਤਾਂ ਉਹਦੇ ਦੌਰਾਨ ਜਿਹੜਾ ਹੈਗਾ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਧਾਲੀਵਾਲ ਵੱਲੋਂ ਬਾਰ-ਬਾਰ ਜਿਹੜਾ ਹੈਗਾ ਉਹਨੂੰ ਅ, ਪ੍ਰਤਾਪ ਸਿੰਘ ਬਾਜਵਾ ਨੂੰ ਟੋਕਿਆ ਜਾਂਦਾ ਸੀ, ਉਹਨਾਂ ਤੇ ਅਟੈਕ ਕੀਤਾ ਜਾਂਦਾ ਸੀ ਤੇ ਜਿਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਭਾਸ਼ਣ ਪੜ੍ਹਨ ਦੇ ਵਿੱਚ ਤੇ ਜਿਹੜਾ ਹੈਗਾ ਜੋ ਸਰਕਾਰ ਤੇ ਦੋਸ਼ ਲਾਉਂਦੇ ਸਨ, ਪਰ ਅ, ਪ- ਕੁਲਦੀਪ ਸਿੰਘ ਧਾਲੀਵਾਲ ਉਹਦਾ ਠੋਕ ਕੇ ਜਵਾਬ ਦਿੰਦੇ ਸੀ। ਪਰ ਅੱਜ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੈਗੇ ਆ ਉਹ- ਉਹਨਾਂ ਨੇ ਆਪਣਾ ਜਿਹੜਾ ਹੈਗਾ ਮੌਨ ਵਰਤ ਵੀ ਤੋੜ ਲਿਆ ਜਾਪਦਾ ਸੀ। ਹੁਣ ਮੈਨੂੰ ਦਿਓ ਤੁਸੀਂ ਇਜਾਜ਼ਤ, ਅ, ਧੰਨਵਾਦ। ਕੱਲ ਫੇਰ ਨਵੇਂ ਮੁੱਦੇ ਤੇ, ਨਵੀਂ ਗੱਲ ਤੇ, ਨਾਲੇ ਵਿਧਾਨ ਸਭਾ ਦਾ ਫੇਰ ਤੀਜੇ ਦਿਨ ਦਾ ਸੈਸ਼ਨ ਆ, ਉਹ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।